ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਕਿਹਾ ਜਾਂਦਾ ਹੈ ਕਿ ਪੁਲਿਸ ਦੀ ਜਿਹੜੀ ਲਾਠੀ ਹੈ ਉਹ ਵੱਜਦੀ ਵੀ ਜ਼ੋਰ ਨਾਲ ਹੈ ਤੇ ਉਸ ਦੀ ਆਵਾਜ਼ ਵੀ ਬਹੁਤ ਹੁੰਦੀ ਹੈ। ਦੱਸ ਦਈਏ, ਅੱਜ ਔੜ ਗੁੜੱਪੜ ਏਰੀਆ ਦਾ ਇੱਕ ਨਸ਼ਾ ਤਸਕਰ, ਜਿਸ ਨੇ 4 ਮਾਰਚ ਨੂੰ ਪੁਲਿਸ ਦੇ ਉੱਤੇ ਗੱਡੀ ਚੜ੍ਹਾਉਣ ਦੀ ਕੋਸ਼ਿਸ਼ ਕੀਤੀ ਸੀ, ਪਹਿਲਾਂ ਤਾਂ ਕੱਲ ਪੁਲਿਸ ਉਸ ਨੂੰ ਦਬੋਚਦੀ ਹੈ ਤੇ ਅੱਜ ਉਸ ਦੇ ਕੋਲੋਂ ਇੱਕ ਰਿਵਾਲਵਰ ਨੂੰ ਰਿਕਵਰ ਕਰਾਉਣ ਲਈ ਔੜ ਵਾਲੀ ਸਾਈਡ ਜਾ ਰਹੀ ਹੁੰਦੀ ਹੈ ਤਾਂ ਬਹਾਰਾ ਦੇ ਨਜ਼ਦੀਕ, ਪਿੰਡ ਬਹਾਰਾ ਦੇ ਨਜ਼ਦੀਕ ਕੱਚੀ ਸੜਕ ਤੇ, ਕੱਚੇ ਰਸਤੇ ਤੇ, ਨਹਿਰ ਦੇ ਬਿਲਕੁਲ ਨਾਲ ਉੱਥੇ ਜਿਹੜਾ ਉਸਨੇ ਪਿਸਤੌਲ ਦੱਬਿਆ ਹੁੰਦਾ, ਉਸ ਨੂੰ ਰਿਕਵਰ ਕਰਨ ਲਈ ਜਦ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਇਸ ਅਮਨ ਨਾਮਕ ਨਸ਼ਾ ਤਸਕਰ, ਜਿਸ ਦੀ ਉਮਰ ਮਹਿਜ 22 ਸਾਲ ਦੱਸੀ ਜਾ ਰਹੀ ਹੈ, ਉਸ ਦੇ ਵੱਲੋਂ ਆਪਣੇ ਰਿਵਾਲਵਰ ਦੇ ਨਾਲ, ਜਿਹੜਾ ਰਿਵਾਲਵਰ ਉਸਨੇ ਲੁਕੋਇਆ ਸੀਗਾ, ਉਸ ਦੇ ਨਾਲ ਪੁਲਿਸ ਦੇ ਉੱਤੇ ਫਾਇਰ ਕੀਤਾ ਜਾਂਦਾ ਹੈ ਤੇ ਬੈਕਲੈਸ਼ ਵਿੱਚ, ਕਾਊਂਟਰ ਅਟੈਕ ਵਿੱਚ ਪੁਲਿਸ ਜਵਾਬੀ ਕਾਰਵਾਈ ਕਰਦੀ ਹੈ ਤੇ ਇਹ ਜਿਹੜਾ ਅਮਨ ਨਾਮਕ ਨਸ਼ਾ ਤਸਕਰ ਹੁੰਦਾ, ਇਹ ਇੰਜਰਡ ਹੋ ਜਾਂਦਾ ਹੈ। ਤੁਹਾਨੂੰ ਮੌਕੇ ਤੇ ਤਸਵੀਰਾਂ ਦਿਖਾਲਦੇ ਹਾਂ ਜਿੱਥੇ ਪੁਲਿਸ ਭਾਰੀ ਗਿਣਤੀ ਵਿੱਚ ਮੌਕੇ ਤੇ ਪਹੁੰਚਦੀ ਹੈ ਤੇ SSP doctor Mehtab Singh Virk, SP doctor Mukesh Kumar ਆਪਣੀ ਪੁਲਿਸ ਪਾਰਟੀ ਦੇ ਨਾਲ, ਜ਼ਿਲ੍ਹੇ ਦੀ ਪੁਲਿਸ ਦੇ ਨਾਲ ਮੌਕੇ ਤੇ ਮੌਜੂਦ ਹੁੰਦੇ ਆ। ਪਰ ਵੱਡੀ ਗੱਲ ਇਹ ਹੈ ਕਿ ਜਿਹੜੇ ਇਹ ਨਸ਼ਾ ਤਸਕਰ ਨੇ, ਪੁਲਿਸ ਉਹਨਾਂ ਨੂੰ ਨਕੇਲ ਪਾਉਣ ਲਈ ਵਚਨਬੱਧ ਹੈ। ਪਰ ਜਦ ਇਸ ਤਰੀਕੇ ਦੀ ਹਰਕਤਾਂ ਇਹ ਮਾੜੇ ਅਨਸਰ ਕਰਦੇ ਨੇ, ਇਹੋ ਜਿਹੇ ਨਸ਼ਾ ਤਸਕਰ ਕਰਦੇ ਨੇ, ਜਵਾਨੀ ਦੇ ਜੋਸ਼ ਵਿੱਚ, ਨਸ਼ੇ ਦੀ ਲੋਰ ਵਿੱਚ ਤੇ ਪੈਸੇ ਦੇ ਘਮੰਡ ਵਿੱਚ, ਤਾਂ ਅਜਿਹੀਆਂ ਕਾਰਵਾਈਆਂ ਹੁੰਦੀਆਂ ਨੇ। ਦਿਖਾਣ ਤੁਹਾਨੂੰ ਮੌਕੇ ਦੀਆਂ ਪੂਰੀਆਂ ਤਸਵੀਰਾਂ।
ਇੱਕ FIR number 44 ਥਾਣਾ ਸਿਟੀ nawanshahr 4 ਮਾਰਚ ਨੂੰ ਹੋਈ ਸੀਗੀ। ਉਹਦੇ ਵਿੱਚ ਇੱਕ ਅਮਨ ਨੂੰ ਰਾਉਂਡ ਅਪ ਕਰਨ ਲਈ CIA team ਨੇ ਨਾਕਾ ਲਗਾਇਆ ਹੋਇਆ ਸੀ ਤੇ ਉਹਨੇ ਉਹ ਪੁਲਿਸ ਪਾਰਟੀ ਦੇ ਉੱਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਉਸ ਦਿਨ ਉਹਦੇ ਕੋਲ ਵੈਪਨ ਵੀ ਸੀਗਾ, ਜਿਹਦੇ ਤਹਿਤ ਹੀ ਇਹ ਜਿਹੜੀ FIR register ਕੀਤੀ ਗਈ ਤੇ ਕੱਲ੍ਹ ਹੀ ਇਸ ਨੂੰ, ਅਮਨ ਨੂੰ ਅਰੈਸਟ ਕੀਤਾ ਗਿਆ ਸੀ ਤੇ ਜਿਹੜਾ ਇਸ ਤੋਂ ਇੱਥੇ ਵੈਪਨ ਰਿਕਵਰੀ ਲਈ ਉਹਨੂੰ ਲਿਆਂਦਾ ਗਿਆ ਸੀਗਾ। ਤੇ ਜਦੋਂ ਪੁਲਿਸ ਪਾਰਟੀ ਉਹਨੂੰ ਵੈਪਨ ਰਿਕਵਰੀ ਲਈ ਇੱਥੇ ਲੈ ਕੇ ਆਈ ਤੇ ਉਹਨੇ ਜਿਹੜਾ ਇੱਥੇ ਵੈਪਨ ਦੱਬਿਆ ਸੀਗਾ, ਉਹਨੂੰ ਕੱਢ ਕੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹ ਜਿਹੜਾ SHO ਦੀ ਗੱਡੀ ਦੇ ਉੱਤੇ ਫਾਇਰ ਲੱਗਿਆ ਤੇ ਰਿਟੈਲੀਏਸ਼ਨ ਦੇ ਵਿੱਚ ਜਦੋਂ ਪੁਲਿਸ ਪਾਰਟੀ ਨੇ ਫਾਇਰ ਕੀਤਾ ਤਾਂ ਜਿਹੜਾ ਉਹ ਅਮਨ ਹੈ ਉਹ ਇੰਜਰਡ ਹੋ ਗਿਆ। ਉਹਨੂੰ ਅਸੀਂ ਹਸਪੀਟਲ ਦੇ ਵਿੱਚ ਦਾਖਲ ਕਰਾਇਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜਾ ਇਹ ਅਮਨ ਹੈ, ਇਹ ਗੁੜੱਪੜ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਟੋਟਲ 11 ਮੁਕੱਦਮੇ ਦਰਜ ਹੈਗੇ ਨੇ, ਜਿਹਦੇ ਵਿੱਚੋਂ 9 ਮੁਕੱਦਮੇ NDPS ਦੇ ਨੇ ਤੇ ਇਹ ਸਾਡੇ ਜ਼ਿਲ੍ਹੇ ਦਾ PO ਵੀ ਹੈਗਾ।
ਸਰ, ਕਿੰਨੇ ਕੇਸਾਂ ਦੇ ਵਿੱਚ PO ਤੇ ਕਾਹਦੇ ਕਾਹਦੇ ਕੇਸ ਸੀ ਇਹਦੇ ਤੇ?
ਇਹਦੇ ਵਿੱਚ ਮੈਂ ਜਿਵੇਂ ਤੁਹਾਨੂੰ ਦੱਸਿਆ ਜੀ, 11 ਟੋਟਲ ਕੇਸ ਸੀਗੇ, ਇੱਕ ਮੁਕੱਦਮੇ ਦੇ ਵਿੱਚ PO ਸੀਗਾ ਤੇ 9 NDPS ਦੇ ਪਰਚੇ ਇਸ ਤੇ ਰਜਿਸਟਰ ਸੀਗੇ।
ਸਰ, ਵੈਪਨ ਇੱਕੋ ਹੀ ਸੀ ਜਾਂ ਕੀ ਉਹਦੇ ਕਿੰਨੇ ਰੌਂਦ, ਕੀ ਕੁਝ ਬਰਾਮਦ ਹੋਇਆ ਜੀ ਮੌਕੇ ਤੇ?
ਇਹਦੇ ਵਿੱਚ ਹਜੇ ਤੱਕ ਜੀ ਵੈਪਨ ਇੱਕੋ ਹੀ ਹੈਗਾ। ਉਹ ਅਸੀਂ ਸਾਰਾ ਜਿਹੜਾ ਤੁਸੀਂ ਤੁਹਾਡੇ ਸਾਹਮਣੇ ਕ੍ਰਾਈਮ ਸੀਨ ਨੂੰ ਦੇਖ ਰਹੇ ਹਾਂ ਤੇ ਇਹਦੇ ਵੱਲੋਂ ਜਿਹੜਾ ਫਾਇਰ ਕੀਤਾ ਗਿਆ ਉਹ SHO ਦੀ ਗੱਡੀ ਤੇ ਲੱਗਿਆ ਹੈ।
ਸਰ, ਇੰਜਰਡ ਕਿੱਥੇ ਹੋਇਆ ਹੈ ਜੀ?
ਇਹਦੀ ਲੈਗ ਤੇ ਇੰਜਰੀ ਹੋਈ ਹੈ ਜੀ। ਬਾਕੀ ਅਸੀਂ ਉਹਨੂੰ ਹੁਣੀ ਹਸਪੀਟਲ ਭੇਜਿਆ ਕਿਉਂਕਿ ਉਹ ਸੀਗਾ ਕਿ ਇਹਨੂੰ ਜਲਦੀ ਅਸੀਂ ਹਸਪੀਟਲ ਭੇਜ ਦਈਏ। ਉੱਥੇ ਜਾ ਕੇ ਜੋ ਡਾਕਟਰੀ ਮੁਆਇਨਾ ਹੋਏਗਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗੇ।
ਸਰ, ਇਹ ਮੁਕਾਬਲੇ ਦੇ ਵਿੱਚ ਕੋਈ ਆਪਣਾ ਕੋਈ ਮੁਲਾਜ਼ਮ ਤੇ ਨਹੀਂ ਕੋਈ ਇੰਜਰਡ ਹੋਇਆ?
ਨਹੀਂ ਜੀ, ਸਾਡਾ ਮੁਲਾਜ਼ਮ ਦਾ ਬਚਾਅ ਹੋ ਗਿਆ ਤੇ ਉਹ ਪੁਲਿਸ ਦੀ ਜਿਹੜੀ SHO ਦੀ ਗੱਡੀ ਸੀ, ਉਹਦੇ ਜਾ ਕੇ ਫਾਇਰ ਲੱਗਿਆ ਜੀ।
ਉਸ ਵੈਪਨ ਤੋਂ ਇਲਾਵਾ ਹੋਰ ਤਾਂ ਨਹੀਂ ਉਸ ਕੋਲੋਂ ਕੁਝ ਸੀਗਾ ਜਾਂ ਮਿਲਿਆ?
ਨਹੀਂ, ਹਜੇ ਤੱਕ ਤਾਂ ਉਸ ਤੋਂ ਹੋਰ ਕੁਝ ਨਹੀਂ ਜੀ ਰਿਕਵਰ ਹੋਇਆ।
ਤੇ
ਇੱਕ ਸਿਟੀ ਨਵਾਂਸ਼ਹਿਰ ਦੀ ਜਿਹੜੀ police ਪਾਰਟੀ ਹੈ, ਲੈਡ ਬਾय SHO city Nawanshahr, ਉਹ ਔੜ ਏਰੀਆ ਦੇ ਵਿੱਚ ਆਏ ਸੀਗੇ ਆਪਣੇ 44/25 ਮੁਕੱਦਮੇ 'ਚ ਰਿਕਵਰੀ ਕਰਨ ਵਾਸਤੇ ਵੈਪਨ ਦੀ।
ਠੀਕ ਹੈ।
ਡਿਊਰਿੰਗ ਰਿਕਵਰੀ ਜਿਹੜਾ ਦੋਸ਼ੀ ਸੀਗਾ, ਉਹਨੇ ਜਿਹੜਾ ਆਪਣਾ ਵੈਪਨ ਇੱਥੇ ਕਿਤੇ ਛੁਪਾਇਆ ਹੋਇਆ ਸੀਗਾ, ਉਹਦੇ ਨਾਲ ਫਾਇਰ ਕਰ ਦਿੱਤਾ SHO ਸਾਹਿਬ ਤੇ ਦੀ ਗੱਡੀ ਤੇ ਜਿਹੜਾ ਲੱਗਾ।
ਠੀਕ ਠੀਕ ਹੈ। ਠੀਕ।
ਤੇ ਜਵਾਬੀ ਕਾਰਵਾਈ ਦੇ ਵਿੱਚ SHO ਸਾਹਿਬ ਨੇ ਇੱਕ ਹਵਾ ਦੇ ਵਿੱਚ ਫਾਇਰ ਕੀਤਾ ਤੇ ਇੱਕ ਫਾਇਰ ਫਿਰ ਉਹਦੀ ਜਿਹੜਾ ਉਹਦੇ ਵੱਲ ਕੀਤਾ, ਜਿਹੜੀ ਉਹਦੇ ਲੱਤ ਤੇ ਲੱਗਾ।
ਠੀਕ। ਠੀਕ ਹੈ।
ਤੇ ਇਹ ਇੰਟੀਮੇਸ਼ਨ ਜਿਹੜੀ ਸਾਨੂੰ ਮਿਲੀ ਸੀਗੀ, ਅਸੀਂ ਮੌਕੇ ਤੇ ਪਹੁੰਚ ਗਏ, ਸੀਨੀਅਰ ਅਫਸਰ ਵੀ ਮੌਕੇ ਤੇ ਆਏ ਸੀ।
ਹਾਂਜੀ।
ਸਾਰਾ ਜਿਹੜਾ ਸੀਨ ਨੂੰ ਕਰਕੇ ਵੈਰੀਫਾਈ ਤੇ ਇੱਕ ਮੁਕੱਦਮਾ ਨਵਾਂ ਦਰਜ ਕਰਾਂਗੇ।
ਇਹ ਅੱਛਾ ਮੈਮ, ਇਹ ਜਿਹੜਾ ਤਸਕਰ ਸੀ, ਇਹ ਨਸ਼ੇ ਨਾਲ ਜੁੜਿਆ ਹੋਇਆ ਤਸਕਰ ਸੀ?
ਬਿਲਕੁਲ ਜੀ, ਨਸ਼ਾ ਤਸਕਰੀ ਦੇ ਇਹਦੇ ਤਕਰੀਬਨ 11-12 ਮੁਕੱਦਮੇ ਸੀ।
ਕਿੱਥੇ ਦੇ ਰਹਿਣ ਵਾਲੇ ਨੇ?
ਇਹ ਗੜਾਪੜ ਏਰੀਆ ਦਾ ਹੈ, ਔੜ ਦਾ ਜੀ।
ਗੜੱਪੜ ਦਾ ਹੈ, ਠੀਕ ਹੈ ਜੀ।
ਕੀ ਨਾਂ ਸੀਗਾ ਇਹਦਾ?
ਤੇ
Amandeep alias Aman son of Makhan.
ਕਿੰਨੀ ਕੁ ਏਜ ਆ ਮੈਮ ਇਹਦੇ?
ਇਹ ਹਾਰਡਲੀ 22-23 ਸਾਲ ਦਾ ਹੈ।
ਯੰਗ ਹੈ ਹਲੇ
22-23 ਸਾਲ, ਠੀਕ ਹੈ ਜੀ।
ਜੀ।
ਜੀ। ਮੈਂ ਦੱਸਿਆ ਜਾ ਰਿਹਾ ਪਹਿਲਾਂ ਕਿਸੇ ਕੇਸ 'ਚ ਭਗੌੜਾ ਵੀ ਰਿਹਾ, ਕੀ ਗੱਲ ਸੱਚ ਹੈ ਜੀ?
ਤੇ ਇਸ
ਬਿਲਕੁਲ ਸਹੀ ਹੈ ਜੀ, ਇਹ ਪ੍ਰੋਕਲੇਮਡ ਆਫੈਂਡਰ ਹੈਗਾ ਕੋਰਟ ਦਾ ਔੜ ਦੇ ਮੁਕੱਦਮੇ ਦੇ ਵਿੱਚ। ਉਸ ਤੋਂ ਇਲਾਵਾ 4 ਮੁਕੱਦਮਿਆਂ ਦੇ ਵਿੱਚ ਇਹ ਨਾਮਜ਼ਦ ਸੀ
ਜੀ।
ਠੀਕ ਹੈ।
ਤੇ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਹੈਗੇ ਥਾਣੇ, ਉਹਨਾਂ ਦੇ ਵਿੱਚ ਵੀ ਇਹ ਵਾਂਟਡ ਸੀ।
ਹੁਣ ਛੋਟੀ ਜਿਹੀ ਉਮਰ ਵਿੱਚ ਇਹਦੇ ਤੇ ਤੁਸੀਂ 11 12 ਪਰਚੇ ਦੱਸ ਰਹੇ ਹੋ, ਕਿ ਇਹਨਾਂ ਦਾ ਪਰਿਵਾਰ ਵੀ ਇਸ ਮਸਲੇ 'ਚ ਲਿਪਤ ਹੈ ਜੀ?
ਓ
ਬਿਲਕੁਲ ਜੀ, ਇਹਨਾਂ ਦੇ ਪੀੜ੍ਹੀ ਦਰ ਚੱਲਿਆ ਆ ਰਿਹਾ।
ਜੀ।
ਇਹਨਾਂ ਦੀ ਜਦ ਤੋਂ ਮੈਂ ਜੁਆਇਨ ਕੀਤਾ, ਇਹਨਾਂ ਦੀ ਦਾਦੀ ਤੇ ਪਰਚਾ, ਇਹਦੇ ਫਾਦਰ ਤੇ, ਇਹਦੇ ਮਦਰ ਤੇ ਰੀਸੈਂਟਲੀ ਹੋਇਆ ਇੱਕ, ਤੇ ਇਹਦੇ ਤੇ ਵੀ ਪਰਚੇ ਹੈਗੇ।
ਜੀ। ਜੀ।
ਠੀਕ ਹੈ। ਹੁਣ ਫਿਲਹਾਲ ਇਹ ਕਿੱਥੇ ਹੈ ਇਸ ਟਾਈਮ ਜੇਰੇ ਇਲਾਜ?
ਇਹ ਜੇਰੇ ਸਿਵਲ ਹਸਪੀਟਲ nawanshahr।
Civil hospital.
ਲੱਤ 'ਚ ਗੋਲੀ ਵੱਜੀ ਹੈ ਜੀ?
ਹਾਂਜੀ।
ਠੀਕ।
ਜੀ।